ਜਲੰਧਰ ਕਮਿਸ਼ਨ ਰੇਡ ਪੁਲਿਸ ਨੇ ਪੰਜਾਬ ਰੋਡਵੇਜ਼ ਦੇ ਤਿੰਨ ਕਰਮਚਾਰੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 55 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਪੁਲਿਸ ਕਮਿਸ਼ਨਰ ਸਬੱਪਨ ਸ਼ਰਮਾ ਨੇ ਦੱਸਿਆ ਕਿ ਸੂਚਨਾ ਦੇ ਆਧਾਰ 'ਤੇ ਪੁਲਿਸ ਬੱਸ ਸਟੈਂਡ ਦੇ ਨੇੜੇ ਜਾਂਚ ਕਰ ਰਹੀ ਸੀ ਜਦੋਂ ਉਹਨਾਂ ਨੇ ਪਾਸਪੋਰਟ ਦਫ਼ਤਰ ਦੀ ਦਿਸ਼ਾ ਤੋਂ ਆਉਂਦੇ ਹੋਏ ਇੱਕ ਵਿਅਕਤੀ ਨੂੰ ਹੱਥ ਵਿੱਚ ਪੋਲੀਥੀਨ ਲਪਾਪਾ ਲੈ ਕੇ ਆਉਂਦੇ ਦੇਖਿਆ ਤਾਂ ਪੁਲਿਸ ਪਾਰਟੀ ਨੂੰ ਦੇਖ ਕੇ ਉਹ ਆਦਮੀ ਘਬਰਾ ਗਿਆ ਅਤੇ ਉਸਨੇ ਆਪਣੇ ਹੱਥ ਵਿੱਚ ਫੜਿਆ ਪੋਲੀਥੀਨ ਲਫਾਫਾ ਸੜਕ ਦੇ ਕਿਨਾਰੇ ਸੁੱਟ ਦਿੱਤਾ ਉਸ ਤੋਂ ਬਾਅਦ ਜਲਦੀ ਨਾਲ ਪਿੱਛੇ ਮੁੜ ਗਿਆ ਜਦੋਂ ਪੁਲਿਸ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਜਦੋਂ ਛੁੱਟੇ ਗਏ ਲਫਾਫੇ ਦੀ ਜਾਂਚ ਕੀਤੀ ਤਾਂ ਉਸ ਵਿੱਚੋਂ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਮਲਜ਼ਮ ਅਜੀਤ ਸਿੰਘ ਨੇ ਪੁਛਗਿਸਤ ਦੌਰਾਨ ਖੁਲਾਸਾ ਕੀਤਾ ਕਿ ਜਲੰਧਰ ਰੋਡਵੇਜ ਡੀਪੋ ਵਿੱਚ ਇੰਸਪੈਕਟਰ ਵਜੋਂ ਤਾਇਨਾਤ ਦੀਪਕ ਸ਼ਰਮਾ ਵੀ ਨਸ਼ਾ ਤਸਕਰੀ ਵਿੱਚ ਸ਼ਾਮਲ ਹੈ ਸ਼ੀਤ ਭਗਤ ਸਿੰਘ ਨਗਰ ਕਲੋਨੀ ਜਲੰਧਰ ਦਾ ਰਹਿਣ ਵਾਲਾ ਦੀਪਕ ਸ਼ਰਮਾ ਪੰਜਾਬ ਰੋਡਵੇਜ ਡੀਪੂ ਜਲੰਧਰ ਨੰਬਰ 2 ਵਿੱਚ ਇੰਸਪੈਕਟਰ ਵਜੋਂ ਤਾਇਨਾਤ ਹੈ। ਇਸ ਤੋਂ ਇਲਾਵਾ ਇੱਕ ਹੋਰ ਦੋਸ਼ੀ ਕੀਰਤ ਸਿੰਘ ਵਾਸੀ ਸੁਲਤਾਨਵਿੰਡ ਥਾਣਾ ਦੋਬਰਜੀ ਜ਼ਿਲ੍ਹਾ ਅੰਮ੍ਰਿਤਸਰ ਵੀ ਇਸ ਗਨੌਣੇ ਅਪਰਾਧ ਵਿੱਚ ਸ਼ਾਮਲ ਸੀ। ਉਸ ਨੇ ਦੋਨਾਂ ਮੁਲਜ਼ਮਾ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 50 ਗ੍ਰਾਮ ਹੈਰੋਇਨ 20 ਛੋਟੇ ਖਾਲੀ ਪਲਾਸਟਿਕ ਲਫਾਫੇ ਅਤੇ ਇੱਕ ਛੋਟੀ ਇਲੈਕਟ੍ਰੋਨਿਕ ਤੋਲਣ ਵਾਲੀ ਮਸ਼ੀਨ ਬਰਾਮਦ ਕੀਤੀ ਹੈ। ਪੁਲਿਸ ਨੇ ਮੁਲਜ਼ਮਾ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਲੈ ਲਿਆ ਹੈ। ਇਹ ਸੀ رپورਟਰ ਕੁਲਦੀਪ ਸਿੰਘ ਥੜਾ ਦੀ DD News ਪੰਜਾਬ ਲਈ ਜ਼ਿਲ੍ਹਾ ਜਲੰਧਰ ਤੋਂ ਖਾਸ ਰਿਪੋਰਟ। ਸਾਡੇ ਚੈਨਲ ਤੇ ਹਰ ਤਰ੍ਹਾਂ ਦੀ ਖਬਰ ਨੂੰ ਸਭ ਤੋਂ ਪਹਿਲਾਂ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕੀ ਹੈ ਜੀ ਪੂਰਾ ਮਾਮਲਾ ਜੀ? ਇਹ ਜੀ ਇੱਕ ਸਾਡੀ CIA ਦੀ ਸਪੈਸ਼ਲ ਸੈੱਲ ਦੀ ਟੀਮ ਨੇ ਬਹੁਤ ਅੱਛਾ ਇੱਕ ਰਿਕਵਰੀ ਕੀਤੀ ਹੈ ਜਿਹਦੇ ਵਿੱਚ ਉਹਨਾਂ ਨੇ ਨਸ਼ਾ ਬਰਾਮਦ ਕੀਤਾ ਜੀ। ਹਿਰੋਇਨ ਕਰੀਬ 55 ਗ੍ਰਾਮ। ਜਿਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਹਦੇ ਵਿੱਚ ਖਾਸ ਗੱਲ ਇਹ ਹੈ ਕਿ ਇਹ ਤਿੰਨੋਂ ਦੋਸ਼ੀ ਜਿਹੜੇ ਨੇ ਇਹ ਪੰਜਾਬ ਰੋਡਵੇਜ਼ ਨੂੰ ਬਿਲੋਂਗ ਕਰਦੇ ਨੇ ਪਰ ਇਹਨਾਂ ਨੂੰ ਕੀਤਾ ਵੀ ਬੱਸ ਸਟੈਂਡ ਦੇ ਬਾਹਰੋਂ ਤੇ ਅੰਦਰੋਂ ਅਰੈਸਟ ਕੀਤਾ ਹੈ ਜਿਹੜਾ ਮੇਨ ਮੁੱਖ ਦੋਸ਼ੀ ਪਹਿਲਾਂ ਪੜ ਹੈਗਾ ਸੀ ਅਜੀਤ ਸਿੰਘ ਉਹ ਸਸਪੈਂਡਡ ਡਰਾਈਵਰ ਹੈਗਾ ਪੰਜਾਬ ਰੋਡਵੇਜ਼ ਦਾ ਹੁਣ ਤੱਕ ਪਤਾ ਲੱਗਾ ਤੇ ਇੱਥੇ ਪਹਿਲਾਂ ਵੀ ਦੋ ਮੁਕਦਮੇ ਦਰਜ ਨੇ ਔਰ ਬਾਕੀ ਦੋ ਜਿਹੜੇ ਨੇ ਸਾਥੀ ਸੀਗੇ ਉਹਨਾਂ ਕੋਲੋਂ ਵੀ ਰਿਕਵਰੀ ਹੋਈ ਹੈ ਔਰ ਉਹ ਇਕੱਠੇ ਮਿਲ ਕੇ ਕੰਮ ਕਰਦੇ ਸੀ ਨਸ਼ੇਦਤ ਸਰ ਇਹਨਾਂ ਦੀ ਗ੍ਰੈਫਤਾਈ ਕਿੱਥੋਂ ਹੋਈ ਹੈ ਜੀ ਇਹ ਬੱਸ ਸਟੈਂਡ ਦੇ ਵਿੱਚੋਂ ਹੋਈ ਹੈ ਜੀ ਇਹ ਬੱਸ ਸਟੈਂਡ 'ਚ ਹੀ ਕੰਮ ਕਰਦੇ ਨੇ ਉੱਥੋਂ ਹੀ ਹੋਈ ਹੈ ਜੀ ਸਰ ਇਹ ਕਿੱਥੋਂ ਲੈ ਕੇ ਆਉਂਦੇ ਸੀ ਕਿੱਥੇ ਵੇਚਣ ਜਾਂਦੇ ਸੀ ਜੀ ਇਹ ਜੀ ਅਜੀਤ ਸਿੰਘ ਤੋਂ ਪਹਿਲਾਂ ਜਿਹਦੇ ਕੋਈ ਰਿਕਵਰੀ ਇਸ਼ੂ ਦੀ ਪੁੱਛਕਿਸ਼ ਦੇ ਵਿੱਚ ਦੀਪਕ ਸ਼ਰਮਾ ਨਾਮਜ਼ਦ ਹੋਇਆ ਸੀ ਜਿਹੜਾ ਕਿ ਇਹਦੇ ਸਾਥੀ EMPLOYEES ਹੈ ਇਹ ਉਹਦੇ ਕੋਲੋਂ ਲੈ ਕੇ ਅੱਗੇ ਵੇਚਦਾ ਸੀ ਤੇ ਦੀਪਕ ਸ਼ਰਮਾ ਦੀ ਪੁੱਛਕਿਸ਼ ਤੇ ਕੀਰਤ ਸਿੰਘ ਨਾਮਜ਼ਦ ਹੋਇਆ ਸੀ ਜਿਹੜਾ ਕਿ ਦੀਪਕ ਸ਼ਰਮਾ ਕੀਰਤ ਸਿੰਘ ਕੋਲ ਲੈਂਦਾ ਸੀ ਨਸ਼ਾ ਤੇ ਅੱਗੇ ਅਜੀਤ ਸਿੰਘ ਤੇ ਹੋਰ ਲੋਕਾਂ ਨੂੰ ਦੇ ਕੇ ਅਗੇ ਬਿਕਵਾਉਂਦਾ ਸੀ ਔਰ ਜਿਹੜਾ ਕੀਰਤ ਸਿੰਘ ਹੈ ਇਹ ਅਮ੍ਰਿਤਸਰ ਦਾ ਰਹਿਣ ਵਾਲਾ ਹੈ ਇਹ ਉਸ ਇਲਾਕੇ ਚੋਂ ਹੀ ਕਿਤੋਂ ਨਸ਼ਾ ਲੈ ਕੇ ਆਉਂਦਾ ਸੀ ਤਫਤੀਸ਼ ਚੱਲ ਰਹੀ ਹੈ ਉਹ ਸਾਰਾ ਟਰੈਕ ਕਰਕੇ ਬੈਕਵਰਡ ਲਿੰਕੇਜਸ ਫਿਰ ਅੱਗੇ ਸੋ ਪਹਿਲੇ ਵੀ ਕੋਈ ਮਾਮਲਾ ਦਰਜ ਇਹਨਾਂ ਦੇ ਜੀ ਅਜੀਤ ਸਿੰਘ ਤੇ ਦੋ ਮਾਮਲੇ ਦਰਜ ਹਨ ਜੀ ਪਹਿਲਾਂ ਹੋਰ ਕਿਸੇ ਤੇ ਨਹੀਂ ਹੈਗੇ ਬਾਕੀ ਗੱਲ ਇਹ ਪਹਿਲੀ ਵਾਰ ਹੀ ਫੜੇ ਗਏ